ਮਾਨ ਨੇ ਕੀਤਾ ਸਨਮਾਨਿਤ। ਚੰਡੀਗੜ੍ਹ 'ਚ ਸੀਐਮ ਰਿਹਾਇਸ਼ ਤੇ ਬੁਲਾ ਕੇ ਕੀਤੀ ਮੁਲਾਕਾਤ। ਦੋਹਾਂ ਨੇ ਨਹਿਰ ਦੇ ਵਿੱਚ ਡੁੱਬ ਰਹੇ ਗਿਆਰਾਂ ਲੋਕਾਂ ਦੀ ਬਚਾਈ ਸੀ ਜਾਨ। ਸੀਐਮ ਮਾਨ ਨੇ ਵੀ ਕਰਗਿਲ ਦੇ ਸ਼ਹੀਦਾਂ ਨੂੰ ਕੀਤਾ ਨਮਨ। ਚੰਡੀਗੜ੍ਹ ਦੇ ਵਿੱਚ ਵਾਰ ਮੈਮੋਰੀਅਲ ਤੇ ਪਹੁੰਚ ਕੇ ਭੇਟ ਕੀਤੀ ਸ਼ਰਧਾਂਜਲੀ, ਸਾਬਕਾ ਫੌਜੀਆਂ ਦੇ ਨਾਲ ਵੀ ਕੀਤੀ ਮੁਲਾਕਾਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਮਰੀਕਾ ਤੋਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਵਿਖਾਵਾਂਗੇ ਕਿ ਆਖਿਰਕਾਰ ਜਿਸ ਜਗ੍ਹਾ ਤੋਂ ਡੰਕੀ ਰੂਟ ਲਗਾ ਕੇ ਬਹੁਤ ਸਾਰੇ ਨੌਜਵਾਨ, ਪੰਜਾਬ ਦੇ ਨੌਜਵਾਨ ਵੀ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਸਨ, ਤੇ ਉੱਥੇ ਹੁਣ ਕਿਵੇਂ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ, ਕਿਵੇਂ ਬਾਰੀਕੀ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ। ਤਾਂ ਗਰਾਊਂਡ ਜ਼ੀਰੋ ਤੋਂ ਅਮਰੀਕਾ ਤੋਂ ਤੁਹਾਨੂੰ ਅਸੀਂ ਰਿਪੋਰਟ ਵਿਖਾਵਾਂਗੇ, ਕਿਉਂਕਿ ਅਮਰੀਕਾ ਦੇ ਵੱਲੋਂ ਕੀਤੇ ਸਖਤ ਰੂਲਸ ਤੋਂ ਬਾਅਦ ਹੁਣ ਮੈਕਸੀਕੋ ਦਾ ਬਾਰਡਰ ਟੱਪਣਾ ਆਸਾਨ ਨਹੀਂ ਹੈ। ਸਾਡੇ ਸਹਿਯੋਗੀ ਸੰਜੇ ਸੂਰੀ ਨੇ ਇਸ ਤੇ ਸੁਪਰ ਐਕਸਕਲੂਸਿਵ ਰਿਪੋਰਟ ਕੀਤੀ ਹੈ, ਜਿਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਡੰਕੀ ਰੂਟ ਤੇ ਅਮਰੀਕੀ ਫੌਜ ਦੀ ਹੁਣ ਤਿੱਖੀ ਨਜ਼ਰ ਹੈ, ਯਾਨੀ ਕਿ ਹੁਣ ਡੰਕੀ ਰੂਟ ਲਗਾ ਕੇ ਡੰਕੀ ਰੂਟ ਦੇ ਜ਼ਰੀਏ ਅਮਰੀਕਾ ਦੇ ਵਿੱਚ ਮੈਕਸੀਕੋ ਬਾਰਡਰ ਦੇ ਜ਼ਰੀਏ ਦਾਖਲ ਹੋਣਾ ਸੌਖਾ ਨਹੀਂ ਹੋਵੇਗਾ। ਗਰਾਊਂਡ ਜ਼ੀਰੋ ਤੋਂ ਰਿਪੋਰਟ ਵਿਖਾਉਂਦੇ ਹਾਂ।
ਅਮਰੀਕਾ ਦੇ ਫੌਜੀ ਹੈਲੀਕਾਪਟਰਾਂ ਨੂੰ ਵੇਖ ਕੇ ਲੱਗਦਾ ਹੈ ਕਿ ਇਹ ਵਾਰ ਲਈ ਡਿਪਲੋਏ ਹੋ ਰਹੇ ਨੇ। ਥਾਂ ਥਾਂ ਭੇਜੇ ਜਾ ਰਹੇ ਨੇ, ਟਰੂਪਸ ਨੂੰ ਉਹਨਾਂ ਵਿੱਚ ਭੇਜਿਆ ਜਾ ਰਿਹਾ ਹੈ, ਉਹਨਾਂ ਦੀ ਟ੍ਰੇਨਿੰਗ ਹੋ ਰਹੀ ਹੈ, ਉਹਨਾਂ ਨੂੰ ਡਿਪਲੋਏ ਕੀਤਾ ਜਾ ਰਿਹਾ ਹੈ। ਨਾਲ ਨਾਲ ਐਪੈਸ਼ੇ ਅਟੈਕ ਹੈਲੀਕਾਪਟਰ ਡਿਪਲੋਏ ਹੋ ਰਹੇ ਨੇ। ਵੱਡੇ ਲੈਵਲ ਤੇ ਮੋਬਿਲਾਈਜੇਸ਼ਨ ਚੱਲ ਰਹੀ ਹੈ ਮੈਕਸੀਕੋ ਦੇ ਬਾਰਡਰ ਤੇ। ਕਨਵੋਏ ਤਿਆਰ ਕੀਤੇ ਜਾ ਰਹੇ ਨੇ, ਗੱਡੀਆਂ ਦੀ ਪੈਟਰੋਲਿੰਗ ਚਾਲੂ ਹੈ। ਵੇਖ ਕੇ ਲੱਗਦਾ ਹੈ ਕਿ ਸ਼ਾਇਦ ਯੂਕਰੇਨ ਰਸ਼ੀਆ ਦੇ ਬਾਰਡਰ ਤੇ ਇੰਨੀ ਡਿਪਲੋਇਮੈਂਟ ਨਹੀਂ ਹੈਗੀ ਫੌਜੀਆਂ ਦੀ, ਜਿੰਨੀ ਅਮਰੀਕਾ ਨੇ ਆਪਣੇ ਮੈਕਸੀਕੋ ਦੇ ਬਾਰਡਰ ਤੇ ਲਾਈ ਹੋਈ ਹੈ। ਕਨਵੋਏ ਤੇ ਕਨਵੋਏ ਚਲੇ ਆ ਰਹੇ ਨੇ ਫੌਜੀਆਂ ਨੂੰ ਲੈ ਕੇ। ਜਿੰਨੀ ਕੁ ਫੌਜ ਕਈ ਮੁਲਕਾਂ ਦੀ ਟੋਟਲ ਨਹੀਂ ਹੁੰਦੀ, ਉਸ ਤੋਂ ਵੱਧ ਟਰੰਪ ਨੇ ਮੈਕਸੀਕੋ ਦੇ ਬਾਰਡਰ ਤੇ ਇਲੀਗਲ ਮਾਈਗ੍ਰੈਂਟਾਂ ਨੂੰ ਰੋਕਣ ਵਾਸਤੇ ਲਾਈ ਹੋਈ ਹੈ। ਸਾਰੇ ਆਰਡਰ ਸਿੱਧੇ ਵਾਈਟ ਹਾਊਸ ਤੋਂ ਜਾ ਰਹੇ ਨੇ। ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਹੁੰਦਾ ਹੈ, ਉਹ ਫੌਜ ਦੇ ਕਮਾਂਡਰ ਇਨ ਚੀਫ ਵੀ ਹੁੰਦਾ ਹੈ, ਤੇ ਕਈ ਦਫਾ ਲੱਗਦਾ ਹੈ ਕਿ ਟਰੰਪ ਜਿਹੜਾ ਹੈ ਪ੍ਰੈਜ਼ੀਡੈਂਟ ਘੱਟ ਹੈਗਾ, ਕਮਾਂਡਰ ਇਨ ਚੀਫ ਜ਼ਿਆਦਾ ਹੈ। ਲੇਕਿਨ ਟਰੰਪ ਦਾ ਕਹਿਣਾ ਹੈ, ਉਹਦਾ ਮੰਨਣਾ ਹੈ ਕਿ ਇਹ ਇਲੈਕਸ਼ਨ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ, ਇਸ ਮੁੱਦੇ ਨੂੰ ਲੈ ਕੇ ਉਹ ਇਲੈਕਸ਼ਨ ਜਿੱਤਿਆ ਹੈ ਤੇ ਆਪਣਾ ਉਹ ਵਾਅਦਾ ਪੂਰਾ ਕਰ ਰਿਹਾ ਹੈ, ਲੋਕਾਂ ਦੀ ਮੰਗ ਪੂਰੀ ਕਰ ਰਿਹਾ ਹੈ। ਤੇ ਬਾਰਡਰ ਤੇ ਆਰਮਡ ਪਰਸਨਲ ਕੈਰੀਅਰ ਦੀ ਪੋਜੀਸ਼ਨ ਲਾਈ ਹੋਈ ਹੈ ਤੇ ਦੂਰਬੀਨ ਲੈ ਕੇ ਫੌਜੀ ਤੱਕਦੇ ਨੇ, ਕੋਈ ਗਲਤ ਵੜਨ ਦੀ ਕੋਸ਼ਿਸ਼ ਤੇ ਨਹੀਂ ਕਰ ਰਿਹਾ। ਨਾਲ ਰੇਡਾਰ ਲੱਗੇ ਹੋਏ ਨੇ। ਇਹਨਾਂ ਰੇਡਾਰਾਂ ਦੀ ਬਹੁਤ ਲੰਬੀ ਰੇਂਜ ਹੈਗੀ ਹੈ ਤੇ ਇਹਨਾਂ ਚੋਂ ਦੂਰ ਦੂਰ ਤੱਕ ਨਿਗਾਹ ਉਹਨਾਂ ਦੀ ਰਹਿੰਦੀ ਹੈ ਕਿ ਕੋਈ ਗਲਤ ਮੂਵਮੈਂਟ ਤੇ ਨਹੀਂ ਹੈ, ਜਿਹਨੂੰ ਫੜਿਆ ਜਾਏ, ਜਿਹਨੂੰ ਰੋਕਿਆ ਜਾਏ। ਤੇ ਹਰ ਤਰ੍ਹਾਂ ਨਾਲ ਇਹ ਕੋਸ਼ਿਸ਼ ਹੈ ਕਿ ਪੂਰੇ ਲੰਬੇ ਬਾਰਡਰ ਨੂੰ ਕਵਰ ਕੀਤਾ ਜਾਏ ਇਸ ਤਰ੍ਹਾਂ। ਤੇ ਰੇਡਾਰ ਦੇ ਨਾਲ ਨਾਲ ਹੁਣ ਦੀਵਾਰ ਤਿਆਰ ਹੋ ਰਹੀ ਹੈ।
ਪਹਿਲਾਂ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਵਿੱਚ ਇਹਨਾਂ ਦੀਵਾਰਾਂ ਦਾ ਕੰਮ ਰੋਕਤਾ ਸੀਗਾ, ਹੁਣ ਟਰੰਪ ਨੇ ਆ ਕੇ ਫਿਰ ਚਾਲੂ ਕਰਤਾ ਹੈ ਤੇ ਇਹਨਾਂ ਦੀਵਾਰਾਂ ਨੂੰ ਉੱਚਾ ਕੀਤਾ ਜਾ ਰਿਹਾ ਹੈ, ਇਹਨਾਂ ਤੇ ਨਈ ਸਰਵੇਲੈਂਸ ਇਕਵਿਪਮੈਂਟ ਲਾਈ ਜਾ ਰਹੀ ਹੈ ਤੇ ਇਹਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਬਲਕਿ ਥਾਂ ਥਾਂ ਤੇ ਇੱਕ ਨਹੀਂ, ਦੋ ਦੋ ਦੀਵਾਰਾਂ ਤਿਆਰ ਕੀਤੀ ਜਾ ਰਹੀਆਂ ਨੇ ਨਾਲ ਨਾਲ ਤੇ ਉਹਨਾਂ ਦੇ ਵਿੱਚ ਪੈਟਰੋਲਿੰਗ ਚਾਲੂ ਹੈ ਤਾਂ ਕਿ ਇੱਕ ਦੀਵਾਰ ਨੂੰ ਕੋਈ ਟੱਪ ਵੀ ਆਵੇ ਤੇ ਦੋ ਟੱਪਣਾ ਬੜਾ ਔਖਾ ਹੋਣਾ ਹੈ। ਸਰਕਾਰ ਨੇ ਆਪਣੀ ਪੋਜੀਸ਼ਨ ਬਿਲਕੁਲ ਸਾਫ਼ ਕਰਤੀ ਹੈ। ਜੋ ਜਾਇਜ਼ ਆਏ ਉਹ ਠੀਕ ਹੈ, ਉਹਦਾ ਸਵਾਗਤ ਹੈ, ਲੇਕਿਨ ਗਲਤ ਤਰੀਕੇ ਨਾਲ ਅਮਰੀਕਾ ਵਿੱਚ ਆਉਣਾ ਤੇ ਉੱਥੇ ਰਹਿਣ ਦੀ ਕੋਸ਼ਿਸ਼ ਕਰਨਾ ਹੁਣ ਸਰਕਾਰ ਬਰਦਾਸ਼ਤ ਨਹੀਂ ਕਰੇਗੀ।
अगर लोग कानून के के रूप कानूनी रूप से अमेरिका आए, वो अमेरिका में अवसर मिलेंगे और उनका स्वागत है। लेकिन अगर लोग कोई ना कोई कानून तोड़कर अमेरिका के अंदर आने की कोशिश करें या इजाज़त के बगैर रहे, वो उसका कॉन्सिक्वेंसेस का सामना करना पड़ेगा।
ਇੰਨੀ ਟਾਈਟ ਸਿਕਿਉਰਿਟੀ ਤੇ ਇੰਨੀ ਵੱਡੀ ਡਿਪਲੋਇਮੈਂਟ ਨੂੰ ਵੇਖ ਕੇ ਹੀ ਹੁਣ ਤੋਂ ਹੀ ਗੈਰ ਕਾਨੂੰਨੀ ਅਮਰੀਕਾ ਪਹੁੰਚਣ ਦੀ ਕੋਸ਼ਿਸ਼ਾਂ ਕਾਫੀ ਘਟ ਗਈਆਂ ਨੇ।
हाल में ही हमने अमरीकी टॉम होमन नामी बॉर्डर ज़ार से सुना कि बाइडन प्रशासन में अठारह सौ लोग प्रतिदिन आमना सामना हुआ हमारे सार्वजनिक सुरक्षा रखने वाले बॉर्डर प्रोटेक्शन पेट्रोल से, लेकिन हाल में ही वो संख्या बस अठारह बन गए, सो काफ़ी गिर गई वही संख्या।
ਤੇ ਜੇ ਫੇਰ ਵੀ ਕੋਈ ਏਜੰਟਾਂ ਦੇ ਬਹਿਕਾਵੇ ਵਿੱਚ ਆ ਕੇ ਜਾਂ ਆਪਣੇ ਬੇਬੁਨਿਆਦੀ ਖਾਬਾਂ ਵਿੱਚ ਆ ਕੇ ਕਹੇ ਮੈਂ ਆਣਾ ਹੀ ਆਣਾ ਹੈ, ਤੇ ਉਹਨਾਂ ਨੂੰ ਫਿਰ ਧਿਆਨ ਰੱਖਣਾ ਪੈਣਾ ਕਿ ਇੱਥੇ ਇੰਤਜ਼ਾਮ ਪੱਕੇ ਨੇ, ਇਹਨਾਂ ਦੀ ਨਿਗਾਹ ਤੇਜ਼ ਹੈ ਤੇ ਇਹਨਾਂ ਦੇ ਛਿੱਤਰ ਤਿਆਰ ਨੇ।
ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। ਸੀਜ਼ਫਾਇਰ ਤੇ ਸਾਬਕਾ ਫੌਜ ਮੁਖੀ ਦਾ ਵੱਡਾ ਬਿਆਨ ਆਇਆ। ਇੱਕ ਦੋ ਦਿਨ ਬਾਅਦ ਹੋਣਾ ਚਾਹੀਦਾ ਸੀ ਸੀਜ਼ਫਾਇਰ। ਜਨਰਲ ਮਲਿਕ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਦੋ ਦਿਨ ਬਾਅਦ ਸੀਜ਼ਫਾਇਰ ਹੋਣਾ ਚਾਹੀਦਾ ਸੀ, ਇੱਕ ਦੋ ਦਿਨ ਹੋਰ ਮਿਲਦੇ ਤਾਂ ਜ਼ਿਆਦਾ ਅਸਰ ਹੋਣਾ ਸੀ। ਜਨਰਲ ਮਲਿਕ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਮਜ਼ਬੂਤ ਸਥਿਤੀ ਦੇ ਵਿੱਚ ਸੀ ਭਾਰਤ। ਆਪਰੇਸ਼ਨ ਸਿੰਦੂਰ ਜਾਂ ਸਰਜੀਕਲ ਸਟ੍ਰਾਈਕ ਨਾਲ ਖਤਮ ਨਹੀਂ ਹੋਵੇਗਾ ਅੱਤਵਾਦ। ਜਨਰਲ ਮਲਿਕ ਦੇ ਨਾਲ ਪੂਰਾ ਇੰਟਰਵਿਊ ਅੱਜ ਰਾਤ ਤੁਸੀਂ ਅੱਠ ਵਜੇ news eighteen punjab ਤੇ ਵੇਖ ਸਕਦੇ ਹੋ ਤੇ news eighteen punjab ਦੇ ਨਾਲ ਗੱਲਬਾਤ ਕਰਦੇ ਹੋਏ ਸੀਜ਼ਫਾਇਰ ਨੂੰ ਲੈ ਕੇ ਸਾਬਕਾ ਫੌਜ ਮੁਖੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਜਨਰਲ ਮਲਿਕ ਦੇ ਵੱਲੋਂ ਕਿਹਾ ਗਿਆ ਕਿ ਇੱਕ ਦੋ ਦਿਨ ਬਾਅਦ ਸੀਜ਼ਫਾਇਰ ਹੋਣਾ ਚਾਹੀਦਾ ਸੀ, ਇੱਕ ਦੋ ਦਿਨ ਹੋਰ ਮਿਲਦੇ ਤਾਂ ਜ਼ਿਆਦਾ ਅਸਰ ਹੋਣਾ ਸੀ। ਦਰਅਸਲ ਜਿਸ ਤਰੀਕੇ ਦੇ ਨਾਲ ਬਾਈ ਅਪ੍ਰੈਲ ਨੂੰ ਅੱਤਵਾਦੀਆਂ ਦੇ ਵੱਲੋਂ ਪਹਿਲਗਾਮ ਦੇ ਵਿੱਚ ਨਿਹੱਥੇ ਸੈਲਾਨੀਆਂ ਤੇ ਹਮਲਾ ਕੀਤਾ ਗਿਆ, ਛੱਬੀ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਭਾਰਤੀ ਸੈਨਾ ਦੇ ਵੱਲੋਂ ਪਾਕਿਸਤਾਨ ਨੂੰ ਅਤੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਜਿਸ ਤਰੀਕੇ ਦੀ ਕਾਰਵਾਈ ਕੀਤੀ ਗਈ ਸੱਤ, ਅੱਠ ਤੇ ਨੌਂ ਮਈ ਨੂੰ, ਤੇ ਉਸ ਤੋਂ ਬਾਅਦ ਚ ਦਸ ਮਈ ਨੂੰ ਦਰਅਸਲ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੋ ਕਿ ਸੀਜ਼ਫਾਇਰ ਦਾ ਫੈਸਲਾ ਲਿਆ ਜਾਂਦਾ ਹੈ, ਜੰਗਬੰਦੀ ਦਾ ਫੈਸਲਾ ਲਿਆ ਗਿਆ। ਤੇ ਇਸੇ ਸੀਜ਼ਫਾਇਰ ਨੂੰ ਲੈ ਕੇ ਸਾਬਕਾ ਫੌਜ ਮੁਖੀ ਜਨਰਲ ਮਲਿਕ ਦੇ ਵੱਲੋਂ news eighteen punjab ਤੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਦੋ ਦਿਨ ਬਾਅਦ ਸੀਜ਼ਫਾਇਰ ਹੋਣਾ ਚਾਹੀਦਾ ਸੀ, ਇੱਕ ਦੋ ਦਿਨ ਹੋਰ ਮਿਲਦੇ ਤਾਂ ਇਸ ਦਾ ਜ਼ਿਆਦਾ ਅਸਰ ਹੋਣਾ ਸੀ।
नहीं, आपकी आप टेररिज्म को ऑपरेशन सिंदूर, बालाकोट स्ट्राइक या सर्जिकल स्ट्राइक खत्म कर सकती है?
My own. नहीं, ये डिपेंड करता है पाकिस्तान की पॉलिसी के ऊपर, खासकर पाकिस्तान आर्मी की पॉलिसी के ऊपर। और जिस तरीके से अभी उनके लीडरशिप आई है आसिम मुनीर के, आ, आ, मुझे नहीं लगता कि वो ज़्यादा देर तक वो बैठे रहेंगे, कुछ ना कुछ करेंगे। तो ये डेटरेंस की बात है, देखते हैं कितनी देर तक डेटरेंस चलती है। उनको अभी ये भी मालूम है कि अगर उन्होंने दोबारा किया, कोई बड़ा काम किया, तो उसके ऊपर आ, उनके ऊपर ज़्यादा चोट आएगी। अब तो प्राइम मिनिस्टर ने बिल्कुल क्लियर कर दिया है कि आ, ये जो भी अगर होगा तो उसको हम लड़ाई की तरफ से देखेंगे।
ਅੱਜ ਪੂਰਾ ਦੇਸ਼ Kargil ਵਿਜੇ ਦਿਵਸ ਦੀ ਛੱਬੀਵੀਂ ਵਰ੍ਹੇਗੰਢ ਮਨਾ ਰਿਹਾ ਹੈ। ਜਵਾਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਹੈ। ਹਰ ਸਾਲ ਛੱਬੀ ਜੁਲਾਈ ਨੂੰ Kargil ਵਿਜੇ ਦਿਵਸ ਵਜੋਂ ਦਰਅਸਲ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲਗਭਗ ਸੱਠ ਦਿਨਾਂ ਤੱਕ ਚੱਲੀ ਜੰਗ ਦਾ ਅੰਤ ਹੋਇਆ ਸੀ। ਦੱਸ ਦਈਏ ਕਿ ਇਹ ਉਹ ਦਿਨ ਹੈ ਜਦੋਂ ਭਾਰਤ ਦੇ ਬਹਾਦਰ ਪੁੱਤਰਾਂ ਨੇ, ਬਹਾਦਰ ਸਪੂਤਾਂ ਨੇ ਜੰਮੂ ਕਸ਼ਮੀਰ ਦੀਆਂ ਕਰਗਿਲ ਚੋਟੀਆਂ ਤੋਂ ਪਾਕਿਸਤਾਨੀ ਫੌਜ ਨੂੰ ਖਦੇੜ ਦਿੱਤਾ ਸੀ ਤੇ ਆਪਰੇਸ਼ਨ ਵਿਜੇ ਨੂੰ ਸਫਲਤਾਪੂਰਵਕ ਅੰਜਾਮ ਦਿੱਤਾ ਗਿਆ ਸੀ। ਭਾਰਤ ਦੇ ਬਹਾਦਰ ਜਵਾਨਾਂ ਦੀ ਉਹ ਸ਼ਾਨਦਾਰ ਜਿੱਤ ਅਤੇ ਆਪਣੇ ਦੇਸ਼ ਦੇ ਲਈ ਸੈਨਿਕਾਂ ਦੀ ਸ਼ਹਾਦਤ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਦਾ ਦੇ ਲਈ ਦਰਜ ਹੋ ਗਈ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਅੱਜ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਿੱਲੀ ਦੇ ਵਿੱਚ ਵਾਰ ਮੈਮੋਰੀਅਲ ਦੇ ਵਿੱਚ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਨਮਨ ਕੀਤਾ ਗਿਆ। ਉੱਥੇ ਹੀ ਚੰਡੀਗੜ੍ਹ ਦੇ ਵਿੱਚ ਵਾਰ ਮੈਮੋਰੀਅਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਹੀਦ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਜੋ ਉਹਨਾਂ ਦੇ ਵੱਲੋਂ ਵੱਡਾ ਯੋਗਦਾਨ ਪਾਇਆ ਗਿਆ ਇਸ ਵੱਡੀ ਜਿੱਤ ਦੇ ਵਿੱਚ, ਜਿਸ ਤਰੀਕੇ ਦੇ ਨਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਕਰਗਿਲ ਦੀ ਜਿੱਤ ਦੇ ਵਿੱਚ ਪਾਕਿਸਤਾਨ ਨੂੰ, ਪਾਕਿਸਤਾਨ ਪਾਕਿਸਤਾਨ ਦੀ ਸੈਨਾ ਨੂੰ ਸਬਕ ਸਿਖਾਇਆ, ਤਾਂ ਉਸ ਨੂੰ ਯਾਦ ਕਰਦੇ ਹੋਏ ਸ਼ਹੀਦਾਂ ਨੂੰ, ਸ਼ਹੀਦਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਗਿਆ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਪਿੰਡ ਜਾਲਾਂ ਦੇ ਵਿੱਚ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋਈ ਹੈ। ਐਕਵਾਇਰ ਕੀਤੀ ਅਠਾਰਾਂ ਏਕੜ ਜ਼ਮੀਨ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਹੈ। ਜ਼ਮੀਨ ਤੇ ਕਬਜ਼ਾ ਕਰਨ ਪਹੁੰਚੇ ਕਿਸਾਨ ਦੀ ਕਿਸਾਨਾਂ ਦੀ ਪੁਲਿਸ ਦੇ ਨਾਲ ਬਹਿਸ ਹੋਈ ਹੈ। ਕਿਸਾਨਾਂ ਵੱਲੋਂ ਮੁਆਵਜ਼ਾ ਰਾਸ਼ੀ ਦੀ ਮੰਗ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਵੀ ਇਸੇ ਤਰੀਕੇ ਦਾ ਵਿਵਾਦ ਹੋਇਆ ਸੀਗਾ, ਜਦੋਂ ਕਿ ਪ੍ਰਸ਼ਾਸਨ ਜ਼ਮੀਨ ਅਕਵਾਇਰ ਕਰਨ ਦੇ ਲਈ ਪਹੁੰਚਿਆ ਸੀਗਾ ਤੇ ਹੁਣ ਮੁੜ ਤੋਂ ਅਜਿਹੀਆਂ ਤਸਵੀਰਾਂ ਪਟਿਆਲਾ ਦੇ ਪਿੰਡ ਜਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋਈ ਹੈ। ਐਕਵਾਇਰ ਕੀਤੀ ਅਠਾਰਾਂ ਏਕੜ ਜ਼ਮੀਨ ਨੂੰ ਲੈ ਕੇ ਇਹ ਪੂਰਾ ਵਿਵਾਦ ਦੱਸਿਆ ਜਾ ਰਿਹਾ। ਜ਼ਮੀਨ ਤੇ ਕਬਜ਼ਾ ਕਰਨ ਪਹੁੰਚੇ ਕਿਸਾਨਾਂ ਦੀ ਪੁਲਿਸ ਦੇ ਨਾਲ ਇਸ ਦੌਰਾਨ ਬਹਿਸ ਹੁੰਦੀ ਹੋਈ ਵੀ ਨਜ਼ਰ ਆਈ ਤੇ ਕਿਸਾਨਾਂ ਵੱਲੋਂ ਮੁਆਵਜ਼ਾ ਰਾਸ਼ੀ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਕਿ ਖੇਤਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦਰਅਸਲ ਅਠਾਰਾਂ ਏਕੜ ਦੇ ਇਹ ਪੂਰੀ ਜ਼ਮੀਨ ਹੈ ਜਿਸ ਨੂੰ ਕਿ ਐਕਵਾਇਰ ਕੀਤਾ ਜਾਣਾ ਹੈ ਤੇ ਇਸੇ ਨੂੰ ਲੈ ਕੇ ਇਹ ਪੂਰਾ ਵਿਵਾਦ ਹੈ। ਜਦੋਂ ਪ੍ਰਸ਼ਾਸਨ ਅੱਜ ਵੀ ਪੂਰੇ ਲਾਮ ਲਸ਼ਕਰ ਦੇ ਨਾਲ ਜ਼ਮੀਨ ਨੂੰ ਐਕਵਾਇਰ ਕਰਨ ਦੇ ਲਈ ਪਹੁੰਚਿਆ ਤੇ ਇਸ ਦੌਰਾਨ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋ ਗਏ। ਇੱਕ ਪਾਸੇ ਵੱਡੀ ਗਿਣਤੀ ਵਿੱਚ ਪੁਲਿਸ ਦੇ ਜਵਾਨ ਨਜ਼ਰ ਆ ਰਹੇ ਨੇ, ਦੂਜੇ ਪਾਸੇ ਕਿਸਾਨ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਤੇ ਜ਼ਮੀਨ ਤੇ ਕਬਜ਼ਾ ਕਰਨ ਪਹੁੰਚੇ ਕਿਸਾਨਾਂ ਦੀ ਪੁਲਿਸ ਦੇ ਨਾਲ ਬਹਿਸ ਹੁੰਦੀ ਹੋਈ ਨਜ਼ਰ ਆਈ।
ਗੱਡੀ ਮੇਰਾ ਅਸੀਂ ਕਹਿਣ ਲੱਗ ਰਹੇ ਪਰਾਂ ਕਰ ਮੁਰਦਾਬਾਦ, ਥਾਣੇਦਾਰ ਮੁਰਦਾਬਾਦ, ਮੁਰਦਾਬਾਦ, ਅੱਗੇ ਕਰ ਲਓ ਮੜ ਗੱਡੀ ਨੂੰ ਕਿਹਾ ਵੀ ਰੋਕੋ। ਐਸਐਚਓ ਸਾਹਿਬ ਨੇ ਕਿਹਾ, ਕਹਿੰਦਾ ਗੱਡੀ ਉਰੇ ਰੋਕ, ਕਹਿੰਦਾ ਸੜਕ ਦੀ ਰੋਕ, ਕਹਿੰਦਾ ਗੱਡੀ ਨਾ ਪਰਾਂ ਕਰ। ਨਹੀਂ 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 ਬਾਈ, ਧੱਕਾ ਐਸਐਚਓ ਕਰਨ ਲੱਗ ਰਿਹਾ, ਐਸਐਚਓ ਕਰਨ ਲੱਗ ਰਿਹਾ। ਉਹ ਸੜਕ ਦੇ ਉੱਪਰ ਹੈ ਬਾਈ। ਪ੍ਰਧਾਨ ਜੀ, ਤੂੰ ਕਾਨੂੰਨ ਦੇ ਉੱਤੇ ਲੱਗ ਰਿਹਾ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖਬਰ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਸੋਲਾਂ ਸਾਲਾ ਲੜਕੀ ਦੇ ਨਾਲ ਗੈਂਗ ਰੇਪ ਦਾ ਇਹ ਪੂਰਾ ਮਾਮਲਾ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਸਖਤ ਨੋਟਿਸ ਲਿਆ ਗਿਆ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਸੀਨੀਅਰ ਅਧਿਕਾਰੀ ਤੋਂ ਕਰਵਾਈ ਜਾਵੇ ਮਾਮਲੇ ਦੀ ਜਾਂਚ। ਅਠਾਈ ਜੁਲਾਈ ਤੱਕ ਰਿਪੋਰਟ ਸੌਂਪਣ ਦੇ ਵੀ ਆਦੇਸ਼ ਦੇ ਦਿੱਤੇ ਨੇ। ਜ਼ੀਰਕਪੁਰ ਦੀ ਲੜਕੀ ਨੂੰ ਦੋ ਕਾਰ ਸਵਾਰਾਂ ਨੇ ਦਰਅਸਲ ਪਹਿਲਾਂ ਅਗਵਾ ਕੀਤਾ, ਫਿਰ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਲਿਜਾ ਕੇ ਰੇਪ ਕਰਨ ਦੇ ਇਲਜ਼ਾਮ ਲੱਗੇ ਨੇ। ਰਾਹ ਪੁੱਛਣ ਦੇ ਬਹਾਨੇ ਕਾਰ ਸਵਾਰਾਂ ਨੇ ਲੜਕੀ ਨੂੰ ਰੋਕਿਆ, ਜ਼ਬਰਨ ਕਾਰ ਦੇ ਵਿੱਚ ਬਿਠਾ ਕੇ ਮੋਹਾਲੀ ਲੈ ਕੇ ਗਏ। ਰੇਪ ਕਰਕੇ ਲੜਕੀ ਨੂੰ ਉੱਥੇ ਹੀ ਛੱਡ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਦੋ ਅਣਪਛਾਤਿਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਤੇ ਇਸੇ ਪੂਰੇ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸਖਤ ਨੋਟਿਸ ਲਿਆ ਗਿਆ ਹੈ ਤੇ ਕਿਹਾ ਗਿਆ ਕਿ ਕਿਸੇ ਸੀਨੀਅਰ ਅਧਿਕਾਰੀ ਤੋਂ ਮਾਮਲੇ ਦੀ ਜਾਂਚ ਕਰਵਾਈ ਜਾਵੇ ਤੇ ਅਠਾਈ ਜੁਲਾਈ ਤੱਕ ਰਿਪੋਰਟ ਸੌਂਪਣ ਦੇ ਵੀ ਆਦੇਸ਼ ਦਿੱਤੇ ਗਏ ਨੇ। ਦਰਅਸਲ ਜ਼ੀਰਕਪੁਰ ਦੀ ਲੜਕੀ ਨੂੰ ਦੋ ਕਾਰ ਸਵਾਰਾਂ ਦੇ ਵੱਲੋਂ ਪਹਿਲਾਂ ਅਗਵਾ ਕੀਤਾ ਜਾਂਦਾ ਹੈ, ਫਿਰ ਮੋਹਾਲੀ ਦੇ ਗਿਆਰਾਂ ਫੇਸ ਦੇ ਵਿੱਚ ਲਿਜਾ ਕੇ ਰੇਪ ਕਰਨ ਦੇ ਇਲਜ਼ਾਮ ਲੱਗੇ ਨੇ। ਰਾਹ ਪੁੱਛਣ ਦੇ ਬਹਾਨੇ ਕਾਰ ਸਵਾਰਾਂ ਦੇ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਗਈ ਹੈ। ਇਹ ਦਰਿੰਦਗੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜ਼ਬਰਨ ਕਾਰ ਦੇ ਵਿੱਚ ਬਿਠਾ ਕੇ ਮੋਹਾਲੀ ਲੈ ਕੇ ਗਏ, ਰੇਪ ਕਰਕੇ ਲੜਕੀ ਨੂੰ ਉੱਥੇ ਛੱਡ ਕੇ ਫਰਾਰ ਹੋ ਗਏ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਜਿੱਥੇ ਕਿ ਸੋਲਾਂ ਸਾਲਾ ਲੜਕੀ ਦੇ ਨਾਲ ਦਰਿੰਦਗੀ ਹੋਈ ਹੈ, ਗੈਂਗਰੇਪ ਹੋਇਆ ਹੈ, ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਨੋਟਿਸ ਲਿਆ ਗਿਆ, ਕੀ ਕੋਈ ਜਾਣਕਾਰੀ ਹੈ?
ਬਿਲਕੁਲ, ਜਿਸ ਹਿਸਾਬ ਨਾਲ ਇਹ ਘਟਨਾ ਸਾਹਮਣੇ ਆਈ ਹੈ, ਇੱਕ ਦਰਿੰਦਗੀ ਘਟਨਾ ਹੈ ਔਰ ਕਮਿਸ਼ਨ ਨੇ ਇਸ ਤੇ ਸੂ ਮੋਟੋ ਲਿਆ ਹੈ, ਸਵਯੰ ਸੰਗਿਆਨ ਲਿਆ ਔਰ ਕਰੀਬ ਬੜੀ ਗੰਭੀਰਤਾ ਨਾਲ ਇਸ ਘਟਨਾ ਨੂੰ ਲਿਆ। ਇਹ ਕਮਿਸ਼ਨ ਵੱਲੋਂ ਇੱਕ ਪ੍ਰੈਸ ਨੋਟ ਜਿਹੜਾ ਜਾਰੀ ਕੀਤਾ ਗਿਆ ਹੈ ਮੀਡੀਆ ਨੂੰ ਕਿ ਇਸ ਘਟਨਾ ਨੂੰ ਅਸੀਂ ਬੜੀ ਗੰਭੀਰਤਾ ਨਾਲ ਲੈ ਰਹੇ ਹਾਂ ਔਰ ਜਿਹੜੇ ਜ਼ਰੂਰੀ ਕਦਮ ਹੁੰਦੇ, ਕਮਿਸ਼ਨ ਜਦੋਂ ਸੂ ਮੋਟੋ ਲੈਂਦਾ ਤਾਂ ਇੱਕ ਪ੍ਰੋਸੀਜਰ ਹੁੰਦਾ, ਸਾਰੀ ਜਾਣਕਾਰੀ ਮੰਗੀ ਜਾਂਦੀ ਹੈ, ਐਫ I R the copy ਮੰਗੀ ਜਾਂਦੀ ਹੈ, ਪੁਲਿਸ ਤੋਂ ਪੁੱਛਿਆ ਜਾਂਦਾ। ਤਾਂ ਰਾਜ ਲਾਲ ਗਿੱਲ ਜਿਹੜੇ ਚੇਅਰਪਰਸਨ ਨੇ ਕਮਿਸ਼ਨ ਦੇ, ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਦੱਸਿਆ ਕਿ ਅਸੀਂ ਸੂ ਮੋਟੋ ਲੈ ਚੁੱਕੇ ਹਾਂ, ਹੁਣ ਅੱਗੇ ਜਿਹੜੀ ਕਾਰਵਾਈ ਹੈ, ਪੁਲਿਸ ਕਿਵੇਂ ਕਾਰਵਾਈ ਕਰ ਰਹੀ ਹੈ ਜਾਂ ਕੀ ਹੈ, ਉਹ ਸਾਰੀ ਜਾਣਕਾਰੀ ਮੰਗੀ ਗਈ ਹੈ। ਜੀ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੋਹਾਲੀ ਦੇ ਵਿੱਚ ਸੋਲਾਂ ਸਾਲਾ ਲੜਕੀ ਦੇ ਨਾਲ ਗੈਂਗਰੇਪ ਦੇ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ। ਕਿਹਾ ਗਿਆ ਕਿ ਕਿਸੇ ਸੀਨੀਅਰ ਅਧਿਕਾਰੀ ਤੋਂ ਮਾਮਲੇ ਦੀ ਜਾਂਚ ਕਰਵਾਈ ਜਾਵੇ। ਅਠਾਈ ਜੁਲਾਈ ਤੱਕ ਰਿਪੋਰਟ ਸੌਂਪਣ ਦੇ ਵੀ ਆਦੇਸ਼ ਦਿੱਤੇ ਗਏ ਨੇ। ਵੱਡੀ ਖਬਰ ਦਾ ਗਿਆਨੀ ਰਘਵੀਰ ਸਿੰਘ ਨੇ Jathedar Gargaj ਨੂੰ ਸਨਮਾਨਿਤ ਕੀਤਾ। ਆਪਣੀ ਰਿਹਾਇਸ਼ ਤੇ ਸੱਦ ਕੇ ਸਰੋਪਾਉ ਦਿੱਤਾ ਗਿਆ ਹੈ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ ਹੈ। Jathedar Gargaj ਨੂੰ ਹਰ ਪੱਧਰ ਤੇ ਸਹਿਯੋਗ ਦਾ ਭਰੋਸਾ ਦਿੱਤਾ ਹੈ। ਸਮੁੱਚੇ ਪੰਥਕ ਕਾਰਜ ਕੌਮੀ ਇਕਜੁੱਟਤਾ ਦੀ ਭਾਵਨਾ ਦੇ ਨਾਲ ਹੋਣ। ਤਾਂ ਗਿਆਨੀ ਰਘਵੀਰ ਸਿੰਘ ਦਾ ਇਸ ਨੂੰ ਲੈ ਕੇ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸਮੁੱਚੇ ਪੰਥਕ ਕਾਰਜ ਕੌਮੀ ਇਕਜੁੱਟਤਾ ਦੀ ਭਾਵਨਾ ਦੇ ਨਾਲ ਹੋਣ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੇ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਨਮਾਨਿਤ ਕੀਤਾ। ਗਿਆਨੀ ਸੁਲਤਾਨ ਸਿੰਘ ਨੇ ਵੀ ਜਥੇਦਾਰ ਗੜਗੱਜ ਨੂੰ ਸਨਮਾਨਿਤ ਕੀਤਾ। ਇੱਥੇ ਵੀ ਜ਼ਿਕਰਯੋਗ ਹੈ ਕਿ ਦਰਅਸਲ ਜਦੋਂ ਇਹ ਵੱਡਾ ਫੈਸਲਾ ਲਿਆ ਗਿਆ ਸੀ, ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰਾਂ ਦੇ ਅਹੁਦੇ ਤੋਂ ਹਟਾਇਆ ਗਿਆ ਸੀਗਾ, ਉਸ ਤੋਂ ਬਾਅਦ ਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ, ਤੇ ਉਸ ਤੋਂ ਬਾਅਦ ਹਾਲਾਂਕਿ ਜਥੇਦਾਰ ਤੇ ਸਾਬਕਾ ਜਥੇਦਾਰ ਦੇ ਵਿਚਾਲੇ ਦੂਰੀ ਬਰਕਰਾਰ ਸੀ। ਹਾਲਾਂਕਿ ਜਦੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ, ਉਹਨਾਂ ਦੀ ਪੂਰੀ ਤਾਜਪੋਸ਼ੀ ਅਨੰਦਪੁਰ ਸਾਹਿਬ ਦੇ ਵਿੱਚ ਹੁੰਦੀ, ਉਦੋਂ ਵੀ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਇਸ ਸਮਾਗਮ ਤੋਂ ਦੂਰੀ ਬਣਾ ਕੇ ਰੱਖੀ ਗਈ। ਤਾਂ ਇਸ ਦੇ ਵਿਚਾਲੇ ਇਹ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਤਾਂ ਹੁਣ ਗਿਆਨੀ ਰਘਵੀਰ ਸਿੰਘ ਨੇ Jathedar Gargaj ਨੂੰ ਸਨਮਾਨਿਤ ਕੀਤਾ, ਆਪਣੀ ਰਿਹਾਇਸ਼ ਦੇ ਸੱਦ ਕੇ ਸਿਰੋਪਾਓ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਉਹਨਾਂ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਵੀ ਨਜ਼ਰ ਆ ਰਹੇ ਤੇ ਇਸ ਦੇ ਵਿਚਾਲੇ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਸਮੁੱਚੇ ਪੰਥਕ ਕਾਰਜ ਕੌਮੀ ਇਕਜੁੱਟਤਾ ਦੀ ਭਾਵਨਾ ਦੇ ਨਾਲ ਹੋਣ। ਮਾਫੀ ਮੰਗਣ ਤੋਂ ਬਾਅਦ ਵੀ ਯੂਟਿਊਬਰ ਅਰਮਾਨ ਮਲਿਕ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਟਿਆਲਾ ਕੋਰਟ ਦੇ ਵਿੱਚ ਅਰਮਾਨ ਮਲਿਕ ਤੇ ਦੋਹਾਂ ਪਤਨੀਆਂ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ। ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਨੇ ਪਟੀਸ਼ਨ ਪਾਈ ਹੈ। ਅਰਮਾਨ ਮਲਿਕ ਤੇ ਹਿੰਦੂ ਦੇਵੀ ਦੇਵਤਿਆਂ ਦੇ ਅਪਮਾਨ ਦੇ ਇਲਜ਼ਾਮ ਲਗਾਏ ਨੇ। ਕਾਲੀ ਮਾਤਾ ਦਾ ਰੂਪ ਧਾਰਨ ਕਰਨ ਤੇ ਕੋਰਟ ਨੇ ਵੀ ਨੋਟਿਸ ਲਿਆ। ਕੋਰਟ ਨੇ ਪੁਲਿਸ ਤੋਂ ਡਿਟੇਲ ਰਿਪੋਰਟ ਵੀ ਮੰਗ ਲਈ ਹੈ। ਤਾਂ ਮਾਫੀ ਮੰਗਣ ਤੋਂ ਬਾਅਦ ਵੀ ਯੂਟਿਊਬਰ ਅਰਮਾਨ ਮਲਿਕ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਟਿਆਲਾ ਕੋਰਟ ਦੇ ਵਿੱਚ ਹੁਣ ਅਰਮਾਨ ਮਲਿਕ ਤੇ ਦੋਹਾਂ ਪਤਨੀਆਂ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ। ਦਰਅਸਲ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਦੇ ਵੱਲੋਂ ਇਹ ਪਟੀਸ਼ਨ ਪਾਈ ਗਈ ਹੈ।
निशाने पर और लोगों ने तो पायल मलिक को लेकर।
ਮੇਰੇ ਵੱਲੋਂ ਫਾਈਲਡ ਹੈ, ਮੈਂ ਹੀ ਕੰਪਲੇਨੈਂਟ ਹਾਂ ਔਰ ਮੈਂ ਹੀ ਐਡਵੋਕੇਟ ਹਾਂ। ਪਾਇਲ ਮਲਿਕ, ਅਰਮਾਨ ਮਲਿਕ, ਕ੍ਰਿਤਿਕਾ ਮਲਿਕ। ਅਰਮਾਨ ਮਲਿਕ ਦੀ ਇੱਕ ਸ਼ਾਦੀ ਨਹੀਂ ਹੈ, ਪਹਿਲਾਂ ਇੱਕ ਸ਼ਾਦੀ ਸੀ, ਫਿਰ ਦੂਜੀ ਹੋਈ, ਫਿਰ ਤੀਜੀ ਵੀ ਹੈ, ਜਿਹਦਾ ਮੇਰੇ ਕੋਲ ਐਵੀਡੈਂਸ ਹੈਗਾ, ਮੈਂ ਤੁਹਾਨੂੰ ਉਹ ਵੀ ਦੇ ਰਿਹਾ। ਐਂਡ ਫੋਰਥ ਪਰਸਨ ਹੈ ਇਹਨਾਂ ਦਾ ਕੋਈ ਬੜਾ ਬ੍ਰਦਰ ਹੈ ਕਾਲੂ ਭਈਆ। ਇੱਕ ਇਹਨਾਂ ਦੇ ਹੈ ਲਕਸ਼ਦੀਪ ਔਰ ਦੋ ਤਿੰਨ ਕ੍ਰਿਊ ਮੈਂਬਰ ਦਾ ਨਾਮ ਮੈਂ ਤੁਹਾਨੂੰ ਫੋਨ ਦੇ ਵਿੱਚ ਹੈਗਾ ਮੇਰੇ, ਉਹ ਵੀ ਦੱਸ ਦਾਂਗਾ, ਮੇਕਅਪ ਆਰਟਿਸਟ ਤੇ ਕੈਮਰਾਮੈਨਸ, ਇਹ ਸਾਰਿਆਂ ਉੱਪਰ ਕੇਸ ਕੀਤਾ ਗਿਆ।
ਕਾਰਨ ਕੀ ਹੈ ਮਤਲਬ ਕਿ?
ਕਾਰਨ ਜਗ ਜ਼ਾਹਿਰ ਹੈ। ਇਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਕਾਰਨ ਸਾਹਮਣੇ ਆਇਆ ਸੀਗਾ, ਉਹ ਇਹ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸਾਰੀ YouTube, Facebook, Twitter, ਕੋਈ ਵੀ ਐਸਾ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ ਜਿੱਥੇ ਇਹ ਵੀਡੀਓ ਨਹੀਂ ਹੈ। ਸੈਕਿੰਡ ਜਿਹੜਾ ਲੋਕਾਂ ਦੀ ਨਿਗਾਹ 'ਚ ਨਹੀਂ ਆਇਆ, ਸੈਕਿੰਡ ਇਹ ਸੀ, ਇਹ ਅਰਮਾਨ ਮਲਿਕ ਹੈ, ਹਨੂਮਾਨ ਜੀ ਦਾ ਸਰੂਪ ਇਸਨੇ ਧਾਰਨ ਕੀਤਾ। This is the matter. ਇਹ ਸਾਰੇ ਬੰਦੇ ਇਸ ਕ੍ਰਾਈਮ 'ਚ ਇਨਵੋਲਵ ਹੈ, ਜਿਨ੍ਹਾਂ ਦੀ photo as per evidence court 'ਚ ਵੀ ਲੱਗ ਚੁੱਕੀ ਔਰ ਮੈਂ ਤੁਹਾਡੇ ਸਾਹਮਣੇ ਵੀ ਰੱਖ ਰਿਹਾ। ਇਸ ਸੰਬੰਧੀ ਕੱਲਾ ਕੋਰਟ ਦੇ ਵਿੱਚ ਨਹੀਂ ਕੇਸ ਪਾਇਆ ਗਿਆ। ਸਭ ਤੋਂ ਪਹਿਲਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ, ਇਹ ਮੇਰੇ ਲੈਟਰ ਹੈਡ ਦੇ ਉੱਪਰ ਉਹਨਾਂ ਨੂੰ complaint through court, through registered post and by every mean, email ਦੇ ਥਰੂ, ਬਾਏ ਹੈਂਡ ਮੈਂ ਐਸਐਸਪੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਇਆ ਪਟਿਆਲਾ। ਪਹਿਲਾਂ ਦਿੱਤੀਆਂ ਗਈਆਂ, ਪੁਲਿਸ ਤੋਂ ਮੰਗ ਕੀਤੀ ਗਈ। ਪੰਜਾਬ ਦੇ ਹਰ ਇੱਕ ਹਿੰਦੂ ਸੰਗਠਨ ਨੇ ਜਿਸ ਨੂੰ ਇਸ ਚੀਜ਼ ਦਾ ਦੁੱਖ ਤੇ ਰੋਸ਼ ਹੋਇਆ।
On the fifth of this month, we launched attack on the fourth.
जो मूवीज लोगों ने देखी हैं उनमें उस लड़की का जिक्र है, उनका नाम नहीं है, उनकी प्राइवेसी को ध्यान में रख के मैं भी नाम के ऊपर नहीं आऊँगा। परिवार के कांटेक्ट में रहे।
उन्होंने मर्चेंट नेवी में उनका सिलेक्शन हो गया, तो इन्होंने अपनी मम्मी से कहा कि मैं मर्चेंट में नहीं जाऊँगा। He declined that. पाँच जुलाई का एक लेटर है उनका, जो उन्होंने हमें रास्ते से लिखा है जब वो फोर एट सेवन फाइव पर जा रहे थे। मुझे मिसेस बत्रा का फ़ोन आया, आप इमीडिएटली आ जाइए। जैसे ही मैं आया, कुछ नेबरर्स हमारे वहाँ पर दरवाजे के पास खड़े, तो मैं मुझे तभी डाउट पड़ गया कि ये जो पड़ोसी खड़े हैं यहाँ पर तो।